ਬਹੁਤ ਨਾ ਜ਼ਰੂਰੀ ਬੇਨਤੀਆਂ ਨੇ ਮੇਰਾ ਵੀਰ ਧਿਆਨ ਦੇ ਨਾਲ ਸੁਣ ਲੈਣਾ ਇੱਕ ਤਾਂ ਕੱਲ ਨੂੰ 29 ਤਰੀਕ ਨੂੰ ਕੱਲ 29 ਤਰੀਕ ਨੂੰ ਆਪਣਾ ਵੱਡਾ ਰੋਡ ਮਾਰਚ ਜਿਹੜਾ ਕੱਢਣ ਜਾ ਰਹੇ ਹਾਂ ਪੁੱਚੋ ਮੰਡੀ ਤੋਂ ਸ਼ੁਰੂ ਹੋ ਕੇ ਸਵੇਰੇ ਆਪਾਂ ਦਾਣਾ ਮੰਡੀ ਪੁੱਚੋ ਇਕੱਠੇ ਹੋਣਾ 8:30 ਦਾ ਵਕਤ ਹੈ ਉੱਥੋਂ ਚੱਲ ਕੇ ਆਪਾਂ ਜਾਣਾ ਪੂਲਾ ਨਥਾਣਾ ਝੰਡਾ ਵਾਲਾ ਹਰਾਏਪੁਰ ਗੋਨੇਆਣਾ ਬਟਿੰਡਾ ਭਿੰਡ ਦਾ ਬਾਦ ਆਪਾਂ ਜਾਣਾ ਨਰੂਆਣਾ ਨਰੂਆਣ ਦੇ ਜੈ ਸਿੰਘ ਵਾਲਾ ਨਾ ਆਪਣਾ ਕੁੱਦਾ ਨੰਦਗੜ ਕਾਲਚਰਾਣੀ ਬਾਦਲ ਲੰਬੀ ਇਧਰ ਨੂੰ ਜਾਣਾ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਆ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੇ ਸਾਧਨ ਲੈ ਕੇ ਮੇਰਾ ਵੀਰ ਟਰੈਕਟਰ ਗੱਡੀਆਂ ਮੋਟਰਸਾਈਕਲ ਜਿਹੜੇ ਵੀ ਸਾਧਨਾਂ ਨਾਲ ਤੁਸੀਂ ਆ ਸਕਦੇ ਹੋ ਭਰਾ ਬਣ ਕੇ ਆਓ ਕੱਲ ਨੂੰ ਆਪਣਾ ਖੀਰਲਾ ਹੰਬੜਾ ਮਾਰਨਾ ਆਪਾਂ ਜ਼ਬਰਦਸਤ ਤਰੀਕੇ ਨਾਲ ਮਾਰਨਾ ਤੁਸੀਂ ਜਿਹੜਾ ਆਪਣਾ ਮਾਰਚ ਸੀਗਾ ਮਾਨਸਾ ਵਾਲਾ ਉਹ ਬਹੁਤ ਕਾਮਯਾਬ ਕੀਤਾ ਇੰਨੀ ਲੋ ਵਗਦੀ ਸੀਗੀ ਮੂੰਹ ਫੂਕ ਤੇ ਲੋ ਨੇ ਅੱਖਾਂ ਫੂਕਤੀਆਂ ਗੱਟੇ ਫੂਕਤੇ ਪਰ ਤੁਸੀਂ ਖੀਰ ਤੱਕ ਝੋਟਿਓ ਉਹ 125 ਕਿਲੋਮੀਟਰ 26 ਕਿਲੋਮੀਟਰ ਆਪਾਂ ਗਏ ਆ ਅਖੀਰ ਤੱਕ ਤੁਸੀਂ ਜਾ ਕੇ ਸਰਦੂਲਗੜ੍ਹ ਦੇ ਵਿੱਚ ਉਹ ਸਮਾਪਤ ਕੀਤਾ ਕੱਲ ਨੂੰ ਫਿਰ ਮੇਰਾ ਵੀ ਬੇਨਤੀ ਆ ਸਾਰਿਆਂ ਨੂੰ ਕਿ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਅਖੀਰ ਤੱਕ ਆਪਾਂ ਜਾਣਾ ਆਪੋ ਆਪਣੇ ਸਾਧਨ ਲੈ ਕੇ ਕੱਲ ਨੂੰ 8:30 ਵਜੇ ਦਾਣਾ ਮੰਡੀ ਉੱਚੋ ਮੰਡੀ ਦੇ ਵਿੱਚ ਪਹੁੰਚ ਜਿਓ ਕੱਲ ਨੂੰ ਬੀਬੀ ਖਾਲੜਾ ਜੀ ਆ ਰਹੇ ਨੇ ਭਾਈ ਅਮਰਤਪਾਲ ਸਿੰਘ ਦੇ ਭਰਾ ਤੇ ਉਹਨਾਂ ਦੇ ਬਾਪੂ ਜੀ ਵੀ ਆ ਰਹੇ ਨੇ ਤੇ ਭਾਈ ਸਰਬਜੀਤ ਸਿੰਘ ਜਿਹੜੇ ਆਪਣੇ ਫਰੀਦਕੋਟ ਤੋਂ ਚੋਣ ਲੜ ਰਹੇ ਨੇ ਉਹ ਵੀ ਆ ਰਹੇ ਨੇ ਸੋ ਹੋਰ ਵੀ ਕਈ ਜਿਹੜੇ ਸਿੰਘ ਆ ਰਹੇ ਨੇ ਸੋ ਤੁਹਾਨੂੰ ਬੇਨਤੀ ਆ ਕਿ ਭਾਈ ਸਾਰਿਆਂ ਨੇ ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਕੱਲ ਨੂੰ ਆਉਣਾ ਦੂਜੀ ਬੇਨਤੀ ਵਰੀ ਹੋਰ ਸੁਣ ਲਿਓ ਵੈਸੇ ਗੱਡੀਆਂ ਆਪਣੀਆਂ ਪ੍ਰਚਾਰ ਕਰਨਦਾਰ ਪਰਈਆਂ ਨੇ ਆਪਣੇ ਕੋਲ 15-18 ਗੱਡੀਆਂ ਛੱਡੀਆਂ ਹੋਈਆਂ ਨੇ ਬੱਖ-ਬੱਖ ਉਹ ਫਿਰਦੀਆਂ ਨੇ ਇਲਾਕਿਆਂ ਦੇ ਵਿੱਚ ਹਲਕਿਆਂ ਦੇ ਵਿੱਚ ਜਿਹੜੇ ਨਵੇਂ ਆਪਣੇ ਹਲਕੇ ਆ ਹਰ ਹਲਕੇ ਦੇ ਆਪਣੀਆਂ ਦੋ ਤਿੰਨ ਗੱਡੀਆਂ ਫਿਰਦੀਆਂ ਨੇ ਪ੍ਰਚਾਰ ਕਰਦੀਆਂ ਆਪਣੇ ਨਿਸ਼ਾਨ ਦਾ ਵੀ 10ਵੇਂ ਨੰਬਰ ਤੇ ਨਿਸ਼ਾਨਾ ਚੋਣ ਛਣ ਬਾਲਟੀ ਉਹ ਦੱਸਦੇ ਫਿਰਦੇ ਆ ਪਰ ਫੇਰ ਵੀ ਮੈਂ ਬੇਨਤੀ ਕਰਦਾ ਤੁਹਾਨੂੰ ਕਿ ਤੁਸੀਂ ਤੁਹਾਡੇ ਕੋਲ ਟਰੈਕਟਰ ਹੈਗੇ ਆ ਉਹ ਜਿਹੜੀ ਉਹ ਆਪਣਾ ਗੀਤ ਜਾਂ ਚੱਲਦਾ ਗੀਤ ਚੱਲਦਾ ਤੇ ਨਾਲ ਮਗਰ ਆਪਣਾ ਪ੍ਰਚਾਰ ਕਰਦਾ ਬੋਲਦਾ ਨਿਸ਼ਾਨ ਦੱਸਦਾ ਉਹ ਚਿਪ ਜੀ ਉਹ ਮੋਬਾਈਲ 'ਚ ਪਾ ਲਿਆ ਕਰੋ ਉਹਦੇ ਦਲਾਲਾ ਬਲੂਟੁੱਥ ਨਾਲ ਜੁੜ ਜਾਂਦਾ ਉਹ ਉਹ ਤੁਸੀਂ ਜੋੜ ਕੇ ਉਹ ਤੁਸੀਂ ਆਪਣਾ ਜੋੜ ਕੇ ਤੁਸੀਂ ਉਹਦੇ ਨਾਲ ਤੇ ਪ੍ਰਚਾਰ ਪਿੰਡਾਂ ਦੇ ਵਿੱਚ ਟਰੈਕਟਰ ਇੱਕ ਵਾਰੀ ਸਵੇਰੇ ਤੜਕੇ ਦੇ ਇੱਕ ਵਾਰੀ ਹੱਥ ਨੇ ਆਪੀ ਕਮਾਦਿਆ ਕਰੋ ਬਈ ਆਪਣੇ ਕੋਲ ਕੱਲ ਦਾ ਦਿਨ 30 ਨਾ 29 ਤੇ 30 ਦੋ ਦਿਨ ਆਪਣੇ ਕੋਲ ਪ੍ਰਚਾਰ ਦੇ ਬਚੇ ਆ ਇੱਕ ਤਾਂ ਇਹ ਬੇਨਤੀ ਵੀ ਟਰੈਕਟਰ ਦੇ ਉੱਤੇ ਚਿਪ ਲਾ ਕੇ ਆਪੋ ਆਪਣੇ ਪਿੰਡਾਂ ਦੇ ਵਿੱਚ ਸਾਰੀ ਗਲੀ ਗਲੀ ਕੱਢ ਦਿਆ ਕਰੋ ਨਿਸ਼ਾਨ ਦਾ ਪਤਾ ਲੱਗ ਜਾਵੇ ਤੀਜੀ ਬੇਨਤੀ ਤੀਜੀ ਬੇਨਤੀ ਇਹ ਆ ਕਿ ਆਪਣੇ ਕੋਲੇ ਜਿਹੜਾ ਵੋਟਾਂ ਵਾਲੇ ਦਿਨ ਤੁਸੀਂ ਬੂਥ ਲਾਉਣੇ ਆ ਉਹਨਾਂ ਬੂਥਾਂ ਦੇ ਉੱਤੇ ਇੱਕ ਫਲੈਕਸ ਕਢਾ ਕੇ ਆਪਣੇ ਪਿੰਡ ਦੇ ਵਿੱਚ ਉਹ ਫਲੈਕਸ ਦੇ ਉੱਤੇ ਛੋਟੀ ਫਲੈਕਸ ਕਢਾ ਲਓ ਉਹਦੇ ਉੱਤੇ ਆਪਣਾ ਚੋਣ ਨਿਸ਼ਾਨ ਬਾਲਟੀ ਸਰਦਾਰ ਮਾਨ ਸਾਹਿਬ ਦੀ ਫੋਟੋ ਉੱਤੇ ਮੇਰੀ ਫੋਟੋ ਲਾ ਕੇ ਉਹ ਆਪਣਾ ਉੱਥੇ ਲਾ ਸਕਦੇ ਹੋ ਜਾਂ ਆਪਣਾ ਦਫ਼ਤਰ ਆ ਬਹੰਡੇ ਬੀਬੀ ਵਾਲਾ ਚੌਂਕ ਦੇ ਉੱਤੇ ਉੱਥੇ ਤੁਸੀਂ ਆ ਕੇ ਉਹ ਜਿਹੜੀ ਕੋਈ ਸਮੱਗਰੀ ਆ ਕੋਈ ਪੋਸਟਰ ਆ ਕੋਈ ਝੰਡੇ ਆ ਸਟicker ਆ ਉੱਥੋਂ ਤੁਸੀਂ ਲੈ ਵੀ ਸਕਦੇ ਹੋ ਦੀ ਜੀ ਬੇਨਤੀ ਆ ਸਵੀਲ ਠੰਡੇ ਪਾਣੀ ਦੀ ਜਰੂਰ ਲਾਓ ਜਿੱਥੇ ਵੋਟਾਂ ਹੋਈਆਂ ਉੱਥੇ ਵਿਚਾਰੇ ਕੋਈ ਬਜ਼ੁਰਗ ਕੋਈ ਮਾਂ ਕੋਈ ਕੋਈ ਬਜ਼ੁਰਗ ਬੰਦੇ ਆਉਂਦੇ ਨੇ ਉੱਥੇ ਪਾਣੀ ਦੀ ਲੋੜ ਹੋਣੀ ਆ ਕਿਉਂ ਗਰਮੀ ਬਹੁਤ ਜ਼ਿਆਦਾ ਸਾਂਝੂ ਵੀ ਸਵੀਲ ਲਾ ਦਿਓ ਕੋਈ ਗੱਲ ਨਹੀਂ ਆਪਾਂ ਇਹ ਸੋਚਣਾ ਵੀ ਇਹ ਫਲਾਨੀ ਪਾਰਟੀ ਵਾਲੇ ਤੇ ਫਲਾਨੀ ਪਾਰਟੀ ਵਾਲੇ ਸਾਰਿਆਂ ਲਈ ਮੈਂ ਆਪਣੀਆਂ ਆਪਣੀ ਪਾਰਟੀ ਵਾਲਿਆਂ ਨੂੰ ਬੇਨਤੀ ਆਪਣੀ ਜਿੰਨੇ ਭਰਾ ਜੁੜੇ ਨੇ ਆਪਣੇ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਆਪ ਦੇ ਤੌਰ ਦੇ ਉੱਤੇ ਉਹ ਜਿਹੜੀ ਸਵੀਲ ਲਾ ਕੇ ਸਾਰਿਆਂ ਨੂੰ ਠੰਡੇ ਬੈਠੇ ਪਾਣੀ ਦੀ ਉਹਦੇ ਸੇਵਾ ਕਰ ਗਿਆ। ਅਗਲੀ ਬੇਨਤੀ ਸੁਣ ਲਓ ਜਿਹੜੀ ਬੜੀ ਅਹਿਮ ਤੇ ਜਿਹੜੀ ਬੜੀ ਅਹਿਮ ਤੇ ਜ਼ਰੂਰੀ ਬੇਨਤੀ ਆ ਉਹ ਸੁਣ ਲਿਓ। ਉਹ ਬੇਨਤੀ ਇਹ ਆ ਵੀ ਜਦੋਂ ਤੁਸੀਂ ਵੋਟ ਪਾਉਣ ਜਾਣਾ ਜਿੱਥੇ ਦਸਖਤ ਕਰਾਉਂਦੇ ਨੇ ਵੀ ਹਾਂ ਇਹਨੇ ਵੋਟ ਪਾਤੀ ਉਹ ਦਸਖਤ ਸਾਰਿਆਂ ਬੰਦੇ ਨੇ ਪੰਜਾਬੀ ਚ ਕਰਨੀ। ਉਹ ਦਸਖਤ ਸਾਰੇ ਬੰਦਿਆਂ ਨੇ ਪੰਜਾਬੀ ਚ ਕਰਨੀ। ਇਹ ਚਾਰ ਪੰਜ ਮੇਰੀਆਂ ਬੇਨਤੀਆਂ ਨੇ ਬਾਕੀ ਕੁਦ੍ਦਾ ਬਣਦੀ ਲੋੜ ਦੀ ਛਪਣ ਦੀ ਲੋੜ ਨਹੀਂ ਬਥੇਰੇ ਇਹ ਡرائی ਵੀ ਜਾਂਦੇ ਆ ਆਪਣੇ ਬੰਦਿਆਂ ਨੂੰ ਆਪਣੇ ਪੋਟਰਾਂ ਦੇ ਪੋਟਰ ਵੀ ਲਾਈ ਜਾਂਦੇ ਆ ਘਰੇ ਆ ਕੇ ਰਿਸ਼ਤੇਦਾਰ ਪਿਠਾ ਦਿੰਦੇ ਨੇ ਜਾਂ ਉਹ ਦਬਕਾਉਂਦੇ ਨੇ ਵੀ ਤੁਹਾਡਾ ਨੁਕਸਾਨ ਹੋ ਜੂਗਾ ਤੁਸੀਂ ਰੱਖੇ ਤੋਂ ਕੀ ਲੈਣਾ ਸੋ ਛੋਟਿਓ ਜੇ ਉਖੜੀ ਸਰ ਮੋਹਲਾਂ ਦਾ ਕੀ ਡਰ ਕੋਈ ਗੱਲ ਨਹੀਂ ਐ ਨੰਗੇ ਧੜ ਹੋ ਕੇ ਲੜਾਈ ਲੜਨੀ ਪੈਣੀ ਆ ਖੜੇ ਆ ਤਾਂ ਖੜੇ ਆ ਤੁਸੀਂ ਖੜੇ ਹੋ ਤਾਂ ਮੈਂ ਵੀ ਖੜਾ ਹਰ ਹਾਲ ਆਪਾਂ ਤੁਹਾਡੇ ਨਾਲ ਖੜੇ ਆਂ ਪੰਜਾਬ ਨਾਲ ਆਪਾਂ ਨੂੰ ਐਂ ਡਟ ਕੇ ਖੜਨ ਦੀ ਲੋੜ ਆ ਬਾਈ ਸੋ ਸਾਰਿਆਂ ਮੇਰੇ ਵੀਰਾਂ ਨੂੰ ਬੇਨਤੀ ਆ ਭਰਾਵਾਂ ਨੂੰ ਵੀ ਆ ਮੇਰੀਆਂ 4-5 ਗੱਲਾਂ ਦੇ ਉੱਤੇ ਧਿਆਨ ਨਾਲ ਗੌਰ ਕਰਨਾ ਤੇ ਇਹ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਪਹੁੰਚ ਸਕੇ ਆਪਣਾ ਸਨੇਹਾ ਹਰ ਇੱਕ ਤੱਕ ਪਹੁੰਚ ਸਕੇ ਬਾਕੀ ਆਪਾਂ ਜਿਹੜੀ ਵੀ ਕੋਈ ਜਾਣਕਾਰੀ ਆ ਉਹ ਤੁਹਾਨੂੰ ਸਮੇਂ-ਸਮੇਂ ਤੇ ਦਿੰਦੇ ਰਹਾਂਗੇ ਕੱਲ ਨੂੰ 8:30 ਵਜੇ ਦਾਣਾ ਮੰਡੀ ਪੁੱਛੋ ਆਪਣਾ ਰੋਡ ਮਾਰਚਾ ਵੱਡਾ ਉੱਥੇ ਆਪਾਂ ਸ਼ੁਰੂ ਹੋਗੇ ਤੇ ਬੱਖ-ਬੱਖ ਆਪਾਂ ਥਾਵਾਂ ਤੋਂ ਨਹੀਂ ਜਾ ਕੇ ਉਥੇ ਆਪਾਂ ਅਖੀਰ ਲੰਬੀ ਤੇ ਜਾ ਕੇ ਪਹੁੰਚਣਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ